ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਵਿਖਾਉਣੀਆਂ ਬਿਲਕੁਲ ਜਾਇਜ਼ ਜਿਹੇ ਮੁੱਲ ਦੀਆਂ, ਦੋ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਗੱਭਣ ਸੂਣ ਨੂੰ ਤਿਆਰ ਆ, ਕੁਛ ਕੁ ਦਿਨ ਲੈਂਦੀ ਆ। ਬਿਲਕੁਲ ਛੋਟੇ ਭਾਅ ਹੋਣਗੇ, ਸੋਹਣੀਆਂ ਵੱਛੀਆਂ, ਚੰਗੇ ਦੁੱਧ ਵਾਲੀਆਂ, ਕੱਦ ਕਾਠ ਵਾਲੀਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜਗਦੇਵ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਿਓ।
7657992440।
ਇੱਕ ਵਾਰੀ ਫੇਰ ਦੱਸ ਦਿਓ।
7657992440।
ਇੱਕ ਨੰਬਰ ਤੋਂ ਸ਼ੁਰੂ ਕਰ ਲਈ ਜਗਦੇਵ, ਕਿੰਨਵਾਂ ਸੂਆ?
ਆਹ ਦੋ ਦੰਦ ਵੱਛੀ ਹੈ ਜੀ, ਪਹਿਲਾ ਸੂਆ ਸੂਈ ਵੀ ਹੈ ਜੀ।
ਠੀਕ ਹੈ।
12-13 ਕਿਲੋ ਬੌਲੀ ਤਿਆਰ ਹੈ, 11 ਮੰਨ ਕੇ ਕੋਈ ਵੀ ਲੈ ਜਾਏ।
ਠੀਕ ਹੈ।
11 ਕਿਲੋ ਕੰਡੇ ਤੇ ਤੋਲ ਦਾਂਗੇ ਬੌਲੀ ਆਪਾਂ ਜੀ।
ਕਿੰਨਾ ਕੁ ਪਿਆ ਦੂ?
ਦੁੱਧ ਪਿਆ ਦੂ 17-18 ਕਿਲੋ ਜੀ।
ਜਾਇਜ਼ ਜਿਹਾ ਮੁੱਲ।
60,000 ਚ ਮਾਣ ਤਾਨ ਕਰ ਦਾਂਗੇ ਜੀ।
ਮਗਰ ਕੀ ਇਹਦੇ?
ਮਗਰ ਵੱਛੀ ਹੈ, ਚੌਥਾ ਦਿਨ ਸੂਈ ਨੂੰ ਜੀ।
ਕੱਢੀਏ ਬਾਹਰ ਨੂੰ।
ਕਰਨ ਪਹਿਲਾਂ ਦੰਦ ਦਿਖਾ ਦੇ ਜੀ, ਕਹੀਂ ਦੀ ਗੱਲ ਨਹੀਂ, ਦੋ ਦੰਦ ਦੀ।
ਆ ਦੋਸਤੋ ਦੋਂਦੀ, ਠੀਕ ਹੈ ਜੀ। ਸਾਈਡਾਂ ਵਾਲੇ ਦੁੱਧ ਦੰਦ ਮੋਤੀਆਂ ਵਾਂਗੂ ਚਿਣੇ ਪਏ ਆ, ਨਿੱਕੇ ਨਿੱਕੇ ਦੰਦ, ਦੋ ਦੰਦ ਰੀਜਨਲ ਵੱਛੀ, ਪਹਿਲਾ ਸੂਆ, ਮਗਰ ਫੀਮੇਲ ਕਾਫ ਬਛੜੀ, ਬਹੁਤ ਸੋਹਣੀ ਵੱਛੀ ਆ। ਮਗਰ ਵੀ 4 ਦਿਨਾਂ ਦੀ ਸੂਈ, ਥੱਲੇ 12-13 ਕਿਲੋ ਬੌਲੀ ਕੰਡੇ ਵਾਲੀ ਤਿਆਰ ਹੈ। ਭਾਵੇਂ ਦੋ ਟਾਈਮ ਤਿੰਨ ਟਾਈਮ ਵੀਰ ਕਹਿੰਦਾ ਅਗਲਾ ਚੋ ਕੇ ਲੈ ਜੇ। ਵੀਡੀਓ ਬਣਾਉਣ ਦਾ ਸਮਾਂ ਮਾਰਨਿੰਗ ਦਾ, ਸੁਬਾਹ ਦੀ ਚਵਾਈ ਹੋਈ ਵੀ ਹੈ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਚਵਾਈ ਦੇ ਟਾਈਮ ਤੇ ਹਵਾਨੇ ਬੌਲਿਆਂ ਨਾਲ ਭਰੇ ਹੋਣੇ ਸੀ, ਪਰ ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਕੋਈ ਐ ਨਾ ਭੈਣ ਭਰਾ ਮੰਨੇ ਕਿ ਹਵਾਨੇ ਥੋੜੇ ਵਿਖਾਉਂਦੀਆਂ, ਕਿਉਂਕਿ ਵੀਡੀਓ ਬਣਾਉਣ ਦਾ ਸਮਾਂ ਮਾਰਨਿੰਗ ਦਾ, ਸਵੇਰ ਚਵਾਈ ਹੋ ਚੁੱਕੀ ਹੈ, ਚਵਾਈ ਤੋਂ ਬਾਅਦ ਵੀਡੀਓ ਬਣਾ ਰਹੇ ਆ। ਥਣ ਸੋਹਣੇ ਆ ਗੁਲਾਬੀ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਧਾਰਾਂ ਮਾਰਦੇ ਨੇ।
ਕਰਦੇ ਆ ਬਾਈ, ਧਾਰਾਂ ਹੀ ਮਾਰ ਦਾਂਗੇ।
ਵੀਰ ਕਹਿੰਦਾ ਚਵਾਈ ਪੂਰੀ ਚੰਗੀ ਆ। ਬੱਚਾ ਬਾਈ ਨੇ ਛੱਡਤਾ ਤੇ ਨਿਆਣਾ ਲਾ ਲਿਆ। ਨਿਆਣਾ ਕਿਸੇ ਨੇ ਲਾਉਣਾ ਤਾਂ ਲਾ ਲੇ, ਨਹੀਂ ਲਾਉਣਾ ਤਾਂ ਤਾਂ ਵੀ ਕੋਈ ਚੱਕਰ ਨਹੀਂ, ਵੀਰ ਨੇ ਵੈਸੇ ਹੀ ਬੰਨ ਲਿਆ। ਚਵਾਈ ਬਾਈ ਦੱਸਦੇ ਇੱਕ ਨੰਬਰ ਹੈ। 60,000 ਚੋਂ ਵੀਰ ਕਹਿੰਦਾ ਮਾਨ ਕਰ ਦੂ। ਪਹਿਲਾ ਸੂਆ, ਪੂਰੀ ਭਾਰੀ ਵੱਡੇ ਕੱਦ ਕਾਠ ਵਾਲੀ, ਤਾਜੀ ਸੂਈ ਸਵਾਈ, ਦੋ ਦੰਦ ਵੱਛੀ, ਨਵਾਂ ਹਾਣਾ, ਦੋਂਦੀ ਵਹਿੜ ਹੈ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ, ਕੋਈ 5-7 ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊ, ਕਿਉਂਕਿ ਪਹਿਲਾ ਸੂਆ ਪਲੂਣ ਵੱਛੀ ਹੈ। ਇੱਕ ਤਾਂ ਹੁੰਦਾ ਊਂ ਕਹਿਣ ਵਾਲੀ ਗੱਲ ਕਹਿ ਦੇਣੀ ਪਹਿਲਣ ਜਾਂ ਦੂਜਣ ਹੋਵੇ, ਭਾਵੇਂ ਚੌਥਾ ਸੂਆ, ਪਰ ਇਹ ਰੀਜਨਲ ਪਹਿਲਾ ਸੂਆ, ਕਿਉਂਕਿ ਤੁਹਾਨੂੰ ਦੰਦ ਵਿਖਾਤੇ ਆ, ਮੂੰਹ ਤੋਂ ਦੋ ਦੰਦ ਹੈ।
ਦੇਖ ਬਾਈ, ਪਸਮਾ ਦਿਖਾ ਦੀ ਇਹਦਾ ਕੇ।
ਹਾਂ, ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਥਣ ਆ, ਚਵਾਈ ਬਾਹਲੀ ਚੰਗੀ ਹੈ, ਗੰਨੇ ਵਰਗੀ ਮੋਟੀ ਧਾਰ ਹੈ, ਚਿੱਟਾ ਦੁੱਧ ਮੱਝਾਂ ਵਰਗਾ।
ਹਾਂ ਦੇਖੋ, ਪੂਛ ਛਿੱਟ ਤੇ ਬਾਈ ਘਰ ਤੱਕ ਦੀ ਗਾਰੰਟੀ ਹੋਊਗੀ ਆਪਣੀ, ਥਾਂ ਦੀ ਬਾਅਦ ਘਾਟ ਦੀ।
ਠੀਕ ਹੈ।
ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਬਾਈ।
ਭੂਰ ਛਿੱਟੇ ਦੀ ਵੀਰ ਕਹਿੰਦਾ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੋਊ। ਜਦੋਂ ਹੁਣ ਨਹੀਂ ਭੂਰ ਛਿੱਟਾ ਹੈਗਾ ਘਰੇ ਅਗਲੇ ਦੇ, ਕਾਹਦਾ ਹੋਣਾ ਇੱਕ ਦਿਨ ਚ ਇਹਨੂੰ ਕੀ ਹੋਣਾ ਕਰਮ ਵਾਲੀ ਨੂੰ। ਇੱਕ ਨੰਬਰ ਚਵਾਈ ਆ, ਬਿਲਕੁਲ ਜਾਇਜ਼ ਮੁੱਲ 60,000, ਮਾਨਤਾਨ ਹੋ ਜੂ। 17-18 ਕਿਲੋ ਦੁੱਧ ਪਿਆ ਜੂ, 4 ਦਿਨਾਂ ਦੀ ਸੂਈ ਥੱਲੇ 12-13 ਤਿਆਰ ਆ, ਮਗਰ ਵੱਛੀ। 2 ਨੰਬਰ ਤੇ ਆ ਜਾਈਏ।
ਆਹ ਦੂਜਾ ਸੂਆ ਸੂਈ ਆ ਜੀ, ਤੇ ਥੱਲੇ ਹੁਣ 10 ਕਿਲੋ ਬੌਲੀ ਤਿਆਰ ਆ ਜੀ, ਜਮਾ ਕੰਡੇ ਤੋਲਮੀ 10 ਕਿਲੋ ਜੀ।
ਠੀਕ ਹੈ,
ਅੱਜ ਨੂੰ ਦੂਜਾ ਦੇਣਾ ਸੂਈ ਦਾ, ਇਹਦੇ ਮਗਰ ਬੱਚਾ ਜੀ।
ਠੀਕ ਹੈ। ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਆ ਵੀ 17-18 ਕਿਲੋ ਪਿਆਊਗੀ।
ਜਾਇਜ਼ ਮੁੱਲ।
ਆਹ 58,000 ਦੀ ਦੇ ਦਾਂਗੇ।
ਇੱਕ ਨੰਬਰ 60,000 ਦੀ ਮਾਨਤਾਨ ਹੋ ਜੂ। 2 ਨੰਬਰ 50 ਤੇ 8 58,000 ਦੀ। ਇਹਦਾ 2000 ਮੁੱਲ ਘੱਟ ਹੈ, ਕੱਦ ਇਹਦਾ ਵੀ ਵੱਡਾ ਹੀ ਆ। 10 ਕਿਲੋ ਖੁੱਲੀ ਬੌਲੀ ਦੋਵਾਂ ਦਿਨਾਂ ਦੀ ਸੂਈ ਥੱਲੇ ਤਿਆਰ ਆ। ਨਾੜੂਆ ਵੇਖ ਸਕਦੇ ਆ, ਤਾਜ਼ਾ ਆਲਾ ਹੀ ਆ। ਮਗਰ ਇਹਦੇ ਵੱਛਾ ਇੱਕ ਨੰਬਰ ਦੇ ਵੱਛੀ ਆ। ਜੇ ਕੋਈ ਵੱਛੀ ਵਾਲੀ ਲੈਣ ਦਾ ਚਾਹਵਾਨ, ਇੱਕ ਨੰਬਰ ਵੱਛੀ ਵਾਲੀ ਆ, 2 ਨੰਬਰ ਵੱਛੀ ਵਾਲੀ। ਛੋਟਾ ਕਾਨਾ ਪਾਨ ਦੇ ਪੱਤੇ ਵਰਗਾ। 17-18 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। 50 ਤੇ 8 58,000 ਮੁੱਲ ਹੈ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ। ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਕੋਈ ਭੈਣ ਭਰਾ ਇਹ ਨਾ ਕਹੇ ਹਵਾਨੇ ਥੋੜੇ ਵਿਖਾਉਂਦੀਆਂ, ਦੁੱਧ ਬਾਹਲਾ, ਇਹ ਬਾਈ ਬਾਹਲਾ ਦੱਸੀ ਜਾਂਦਾ, ਕਿਉਂਕਿ ਸਵੇਰ ਦੀ ਚਵਾਈ ਹੋਈ ਹੈ, ਉਹ ਹਿਸਾਬ ਨਾਲ ਫੇਰ ਵੀ ਹਵਾਨੇ ਕਰਮ ਵਾਲੀਆਂ ਸੋਹਣੇ ਵਿਖਾਉਂਦੀਆਂ, ਪਰ ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ। ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ।
ਹਜੇ ਤਾਂ ਬਾਈ 10 ਵੀ ਨਹੀਂ ਵੱਜੇ।
ਹਾਂ, ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਆ। ਸੀਲ ਸਾਊ ਫੁੱਲ ਹੈ, ਮੌਜ ਨਾਲ ਵੀਰ ਨੇ ਨਿਆਣੇ ਲਾ ਲਏ ਆ ਤੇ ਮੌਜ ਨਾਲ ਖੜ ਗਈਆਂ। ਬੱਚਾ ਥੋੜਾ ਜਿਹਾ ਧੁਰਲੀਆਂ ਵੱਧ ਮਾਰਦਾ। ਬੱਚੇ ਤੁਹਾਨੂੰ ਪਤਾ ਹੁੰਦੇ ਹੀ ਨਰੋਏ ਆ, ਅਮਰੀਕੀ ਹੁੰਦੇ ਹੀ ਭੈੜੇ ਆ। ਸੀਲ ਸਾਊ ਫੁੱਲ ਹੈ, ਚਵਾਈ ਸਾਰੀਆਂ ਦੀ ਇੱਕ ਨੰਬਰ ਹੈ। ਬਾਕੀ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ, ਤੁਸੀਂ ਵੀਰ ਦੇ ਘਰੇ ਆਉਣਾ, ਉਦੋਂ ਨੂੰ ਹਵਾਨੇ ਫੁੱਲ ਭਰੇ ਹੋਣਗੇ ਦੁੱਧ ਨਾਲ। ਬਾਕੀ ਸ਼ਾਮ ਨੂੰ ਚੋਲਿਓ ਆ ਕੇ, ਸੁਬਾਹ ਫੇਰ ਅਗਲੇ ਦਿਨ ਚੋਲਿਓ, ਅਗਲੇ ਦਿਨ ਫੇਰ ਭਾਵੇਂ ਸ਼ਾਮ ਨੂੰ ਚੋਲਿਓ।
ਆਪਾਂ ਕਹਿੰਦੇ ਬਾਈ ਆਪਣੇ ਘਰੋਂ ਚੋਖੇ ਲੈ ਕੇ ਜਾਵੇ, ਦੋ ਡੰਗ ਤਿੰਨ ਡੰਗ ਵਾਲਾ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਬਾਈ ਤੇਰਾ ਵੀ ਉਹਦੇ ਚ ਕੋਈ ਲਾਂਭਾ ਨਹੀਂਗਾ, ਤੂੰ ਤਾਂ ਵੀਡੀਓ ਬਣਾਉਣੀ ਹੈਗੀ।
ਸਹੀ ਹੈ। ਹਾਂ, ਚਵਾਈ ਹੈ ਇਹਦੀ ਵੀ ਫੁੱਲ ਹੀ ਚੰਗੀ ਆ, ਤੁਸੀਂ ਵੇਖ ਲਓ, ਕੋਈ ਭੂਰ ਨਹੀਂ, ਛਿੱਟਾ ਨਹੀਂ, ਮੋਟੀ ਧਾਰ ਆ, ਗੂਠੇ ਵਰਗੀ। ਦੁੱਧ ਇਹਦਾ ਵੀ ਚਿੱਟਾ ਹੀ ਆ, ਤੁਸੀਂ ਵੇਖ ਲਓ। ਇੱਕ ਨੰਬਰ ਚਵਾਈ ਆ ਜਮਾਂ, ਕੋਈ ਭੂਰ ਨਹੀਂ, ਛਿੱਟਾ ਨਹੀਂ, ਮੋਟੀ ਧਾਰ ਗੂਠੇ ਵਰਗੀ ਆ। ਇੱਕ ਨੰਬਰ 60,000 ਦੀ, 2 ਨੰਬਰ 58,000 ਦੀ, 2 ਘੱਟ 60। ਜੇ ਕੋਈ ਜੋੜਾ ਲੈ ਲੂ, ਕੋਈ 1000 ਵੱਧ ਮਾਣ ਤਾਣ ਕਰ ਦੂ, ਬੇਫਿਕਰ ਹੋ ਕੇ ਆ ਜਾਓ। ਹੋ ਜੂ ਥੋੜਾ ਥੋੜਾ ਕੱਲੇ ਕੱਲੇ ਚੋਂ ਵੀ, ਜੋੜੇ 'ਚ 1000 ਵੱਧ ਕਰ ਦੂ। 3 ਨੰਬਰ ਦਾ ਕਹਿੰਦਾ ਮੈਂ ਸੂਆ ਜਗਦੇਵ, ਇਹ ਪਹਿਲਣ ਸਾਰੀਆਂ ਨਵਾਂ ਹਾਣੀ ਵੈੜਾਂ
ਹਾਂ, ਪਹਿਲਾਂ ਸੂਈ ਸੁੰਦੀ ਆ ਬਾਈ। ਹਾਂਜੀ ਹਾਂਜੀ, ਸਾਹਮਣੇ ਘਰੋਂ ਹੀ ਲਈ ਆਪਣੇ, ਆਹ ਘਰੋਂ ਹੀ ਵੱਛੀ ਲਈ ਆ ਜੀ।
ਉਹ ਸਾਹਮਣੇ ਕੋਠੀ ਵਾਲੋਂ। ਠੀਕ ਹੈ, ਕਿੰਨੇ ਕੁ ਦਿਨ ਲੈ ਜੂ?
ਆਹ ਦਿਨ ਬਾਈ ਇਹ ਦੱਸੇ ਉਹਨੇ 7-8 ਦਿਨ ਪਏ ਬਾਈ ਇਹਦੇ।
ਕਿੰਨਾ ਹਾਂ, ਕਿੰਨਾ ਕੁ ਦੁੱਧ ਪਿਆ ਜੂ?
ਗਰਮੀ ਕਾਰਨ ਪਹਿਲਾਂ ਵੀ ਸੂ ਸਕਦੀ ਹੈਗੀ। ਦੁੱਧ ਪਾਇਆ ਦਊ ਬਾਈ ਆ ਵੀ 17-18 ਕਿਲੋ ਹੀ।
ਜਾਇਜ਼ ਜਿਹਾ ਮੁੱਲ।
ਆ 65,000 ਦੀ ਦੂੰਗਾ ਬਾਈ।
ਕੱਢੀ ਬਾਹਰ ਨੂੰ। ਉਹ ਸਾਹਮਣੇ ਕੋਠੀ ਦੀਂਦੀ ਆ ਤੁਹਾਨੂੰ ਵਾੜ ਮਹਿਲ ਵਰਗੀ, ਉਹ ਘਰੋਂ ਬਾਈ ਕਹਿੰਦਾ ਲਈ ਐ, ਆ ਕੇ ਪੁੱਛ ਲਿਓ ਭਾਵੇਂ ਨਾਲ ਗਵਾਂਢ 'ਚ ਹੀ ਘਰ ਹੈ। ਵਾੜ ਕੋਠੀ ਮਹਿਲ ਵਰਗੀ ਉਹਨਾਂ ਤੋਂ ਲਈ ਐ। ਪਹਿਲੇ ਸੂਏ ਸੂੰਦੀ ਐ, 7-8 ਦਿਨਾਂ ਦੀ ਕੱਚੀ ਐ। ਇਹ ਵੀਰ ਕਹਿੰਦਾ 65,000 ਦੀ ਦੇਊਂਗਾ। ਦੁੱਧ 17-18 ਕਿਲੋ ਖੁੱਲਾ ਪਿਆ ਜੂ। ਨਵਾਂ ਹਾਣ ਕੋਲ ਵਰਗੀ ਵੱਛੀ ਐ। ਇਹ ਤਿੰਨ ਨਾਗ ਫੁੱਲ ਚੰਗੇ, ਨਵਾਂ ਹਾਣ।
ਪੁੱਠੀਆਂ ਪੁੱਠੀਆਂ ਵੇਲਾ ਬਾਈ, ਜਮਾ ਕੌਲੀ ਵਰਗੀਆਂ ਹੀ ਆ।
ਹਾਂ ਦੋਸਤੋ, ਜਿਵੇਂ ਘੋੜੀ ਦੇ ਪੈਰ ਹੁੰਦੇ ਆ ਨਾ, ਉਵੇਂ ਹੀ ਹੈ। ਬਹੁਤ ਸੋਹਣੀਆਂ ਵੱਛੀਆਂ, ਤਿੰਨ ਨਾਗ ਹੈ, ਦੋ ਤਾਜ਼ੀਆਂ ਸੂਈਆਂ ਸਵਾਈਆਂ, 3 ਨੰਬਰ ਗੱਭਣ। ਸੀਲ ਸਾਊ ਸਾਰੇ ਨਾਗ ਹੀ ਫੁੱਲ ਹੈ। ਭਾਵਾਂ ਕੋਈ ਇੱਕ ਨਗ ਲੈ ਲੇ, ਭਾਵਾਂ ਦੋ ਲੈ ਲੇ, ਭਾਵਾਂ ਕੋਈ ਤਿੰਨੇ ਨਗ ਲੈ ਲੇ, ਬੇਫਿਕਰ ਹੋ ਕੇ ਆ ਜਿਓ। ਥਣ ਸਾਰੀਆਂ ਦੇ ਸੋਹਣੇ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਨਹੀਂ। ਆਮ ਪਹਿਲਣਾ ਦਾ ਥਣ ਚੁੰਡੀ ਜਿਹੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਇਹ ਤਿੰਨ ਪਸ਼ੂ ਬਿਲਕੁਲ ਜਾਇਜ਼ ਮੁੱਲ। ਜੇ ਕੋਈ ਤਿੱਖੜੀ ਲੈ ਲੈਂਦਾ ਖੁੱਲਾ ਮਾਣ ਤਾਣ 3-4 ਹਜ਼ਾਰ ਦਾ ਬਾਈ ਕਰ ਦੂਗਾ, ਜੇ ਕੋਈ ਤਿੰਨੇ ਨਾਲ ਇਕੱਠੇ ਲੈ ਲੈਂਦਾ।
ਵੱਛੀਆਂ ਬਾਈ ਤਿੰਨੇ ਖਾਣ ਪੀਣ ਵਾਲੀਆਂ ਯਾਰ, ਇੱਕ ਤਾਂ ਨਾ ਪਊ ਖਾਂਦਾ ਨੀਗਾ। ਆ ਤਿੰਨੇ ਖਾਣ ਪੀਣ ਨੂੰ ਬਹੁਤ ਖੁੱਲੀਆਂ ਡੁੱਲੀਆਂ ਏ।
ਸਹੀ ਹੈ।
ਮੈਂ ਤਾਂ ਕੱਚੀ ਕੱਚੀ ਆ ਵੱਛੀ ਬਾਈ, ਜਿੱਦੇ ਤਿਆਰ ਹੋਊ ਦੱਸੂਗੀ ਮੈਂ ਹੈਗੀ ਆਂਗੀ।
ਹਾਂ ਦੋਸਤੋ, ਕੱਲੀ ਕੱਚੀ ਕੱਚੀ ਆ, ਵਲ ਢਿੱਲਾ ਹਵਾਨੇ ਤੇ ਚਾਰ ਚੁਫੇਰੇ ਬਹੁਤ ਪਈਆਂ। ਹਫਤੇ ਦੀ ਕੱਚੀ ਆ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਇਹ ਗੱਲ ਵੀਰ ਨੇ ਹੋਰ ਬਹੁਤ ਵਧੀਆ ਕਹੀ ਆ। ਵੀਰ ਕਹਿੰਦਾ ਵੱਛੀਆਂ ਸਾਰੀਆਂ ਖਾਣ ਪੀਣ ਦੀਆਂ ਖੁੱਲੀਆਂ। ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹੜਾ ਖਾਣ ਪੀਣ ਦਾ ਖੁੱਲਾ ਹੋਵੇ। ਕਈ ਪਸ਼ੂਆਂ ਨੂੰ ਮੂਹਰੇ ਦਾਣਾ ਜਿਹਾ ਪਾਤਾ, ਮੂੰਹ ਜਿਹਾ ਮਾਰੀ ਜਾਂਦੇ, ਦਾਣਾ ਖਾਂਦੇ ਨਹੀਂ। ਜੇ ਦਾਣਾ ਨਹੀਂ ਖਾਂਦੇ ਉਹ ਜਿਹਾ ਦੁੱਧ ਦੇਣਾ। ਪਰ ਇਹ ਵੀਰ ਕਹਿੰਦਾ ਭਾਵੇਂ ਲੱਕੜਾਂ ਪਾ ਦਿਓ, ਲੱਕੜਾਂ ਵੀ ਚੱਬ ਜਾਣਗੀਆਂ। ਖਾਣ ਪੀਣ ਦੀਆਂ ਫੁੱਲ ਖੁੱਲੀਆਂ ਵਹਿੜਾਂ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਇਹ ਤਿੰਨ ਪਸ਼ੂ ਸੇਲ ਆ, ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ, ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।